ਆਂਗੇ ਤੇ ਤੈਨੂੰ ਸ਼ੈਰ ਕਰਾਵਾਂ ਨੀ। ਗੇੜੇ ਮਿੱਤਰਾਂ ਦੇ ਜਾਣ ਜਾਣ ਮਰਵਾਉਂਦੀ, ਟੈਂਪੂ ਛੜੇ ਜੇਠ ਦਾ ਝੂਟਾ ਲੈ ਕੇ ਵੇਖ। ਡੈਲ ਘਮਾਤੇ ਬਾਬੇ ਦੇ, ਤੇਰਾ ਪੀਸ ਪਰੇਟਾ ਪਿਆ ਟੱਬਰ ਮੰਜੇ ਤੇ ਸਾਰਾ। ਬਾਬਾ ਚਾਹ ਦਾ ਕੱਪ ਬਣਾ ਦੇ ਤੇ ਮਿੱਠਾ ਤੇਜ ਪੱਤੀ ਦੁੱਧ ਪਾ ਦੇ। ਤੀਹਾਂ ਦੇ ਬਰਗਰ ਵਰਗਾ ਨਹੀਂ ਤੇਰਾ ਪਹਿਲਾਂ ਹੀ ਮੂੰਹ ਵਟਿਆ। ਕਾਫੀ ਕੈਸਾ ਨਾਲ ਤੁਹਾਡੀ ਸੇਵਾ ਕਰੀ ਹੈ। ਮੇਰਾ ਹੁਣ ਇੱਕ ਗੀਤ ਆ ਰਿਹਾ, ਵੈਸੇ ਤਾਂ ਚਾਰ ਪੰਜ ਗੀਤ ਆ ਰਹੇ ਆ। ਮੇਰੇ ਵੀਰ ਆਖਦੇ ਭੈਣੇ ਨਹੀਂ ਅਸੀਂ ਇੰਜਣ ਕਰਨਾ ਜੀਜੇ ਦਾ, ਉਹ ਵੀ ਥੋੜੀ ਦੇਰ ਤੱਕ ਤੁਹਾਡੇ ਰੂਬਰੂ ਹੋ ਰਿਹਾ। ਬਾਈ ਜੀ ਮਾੜਾ ਜਿਹਾ ਘੁੰਮ ਕੇ ਆ ਜਾਓ, ਇਧਰਲੇ ਪਾਸੇ ਨਾ ਆ ਜਾਓ। ਕੋਈ ਨਹੀਂ ਕੋਈ ਨਹੀਂ, ਜਿਉਂਦੇ ਵਸਦੇ ਰਹੋ ਕਿਉਂਕਿ ਹਾਂਜੀ ਬਾਈ ਜੀ।
ਹਾਂਜੀ, ਆਹ ਮੋਬਾਈਲ ਆ ਕਿਸੇ ਦਾ, ਜੇ ਕੋਈ ਵੀ ਬਾਈ ਆ ਸਟਿੱਕਰ ਵਾਲਾ ਮੁੰਡੇ ਦੇ ਆ ਚਾਈਨੀ ਮੁੰਡਾ ਜਾਂ ਪਤਾ ਨਹੀਂ ਕੀ ਸਟਿੱਕਰ ਲੱਗਾ, ਲੈ ਜਾਓ ਜੀ ਕਿਸੇ ਦਾ ਸਟੇਜ ਤੋਂ। ਹਰਪ੍ਰੀਤ ਡਾਕਟਰ ਦਾ ਬਾਈ ਬਟੂਆ ਨਿਕਲ ਗਿਆ, ਜੇ ਕਿਸੇ ਕੋਲ ਹੈ ਤਾਂ ਪੈਸੇ ਕੱਢ ਕੇ ਤੇ ਪੇਪਰ ਉਹਦੇ ਦੇ ਜਾਓ। ਹੁਣ ਬੇਨਤੀ ਇਹ ਆ ਲਈ ਆਪਾਂ ਹੁਣ ਇਹ ਆਪਣੇ ਤੇ ਡਿਪੈਂਡ ਵਾਲੀ ਕਿੰਨਾ ਚਿਰ ਸੁਣਨਾ। ਮੈਂ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਕਰਦਾ, ਕੋਈ ਬੰਦਾ ਸਟੇਜ ਤੇ ਅਸੀਂ ਨਾ ਆਉਣ ਦਿੱਤਾ ਬਾਈ ਜੀ, ਨਾ ਅਸੀਂ ਆਉਣ ਦੇਣਾ। ਇੱਥੋਂ ਤੁਸੀਂ ਧੰਨਵਾਦ ਕਰਨਾ, ਸੌ ਵਾਰੀ ਧੰਨਵਾਦ ਕਰਦੇ ਹੋ ਸਾਡੇ ਗੁਆਂਢੀ ਪਿੰਡ ਦੇ ਸਾਡੀ ਜਾਣ ਪਛਾਣ ਵਾਲੇ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੋਈ ਬੰਦਾ ਕਲਾਕਾਰ ਦਾ ਜਾਣ ਪਛਾਣ ਵਾਲਾ, ਚਾਹੇ ਕੋਈ ਵੱਡਾ ਕਲਾਕਾਰ ਸੀ ਚਾਹੇ ਛੋਟਾ, ਸਟੇਜ ਤੇ ਨਹੀਂ ਅਸੀਂ ਆਉਣ ਦੇਣਾ ਬਾਈ। ਪਲੀਜ਼ ਸਟੇਜ ਤੋਂ ਥੱਲੇ ਹੋ ਜਾਓ, ਥੱਲੇ ਥੱਲੇ ਬਾਈ। ਮੈਂ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਕਰਦਾ, ਸਟੇਜ ਤੇ ਇੱਥੇ ਕੋਈ ਬੰਦਾ ਅਸੀਂ ਜਿੰਨਾ ਚਿਰ ਸਟੇਜ ਚਲਾਉਣੀ ਆ ਇੱਕ ਵੀ ਬੰਦਾ ਇਸ ਸਟੇਜ ਤੇ ਨਹੀਂ ਚੜ੍ਹਨ ਦੇਣਾ। ਇੱਥੋਂ ਜੇ ਤੁਸੀਂ ਪਿਆਰ ਦੇ ਨਾਲ ਸਤਿਕਾਰ ਕਰਨਾ ਪਲੀਜ਼ ਆਪਣੇ ਯਾਰ ਦੋਸਤਾਂ, ਤੁਸੀਂ ਸਾਡੇ ਭੈਣ ਭਰਾ, ਕਲਾਕਾਰ ਤੁਹਾਡੇ ਭਰਾ ਤੁਹਾਡੇ ਵਿੱਚੋਂ ਆ, ਪਰ ਇਹਦਾ ਇਹ ਮਤਲਬ ਨਹੀਂ ਆਪਾਂ ਮਾਹੌਲ ਇੱਥੇ ਸਟੇਜ ਤੇ ਚੜ੍ਹ ਕੇ ਨਾ, ਸਟੇਜ ਸਾਡੇ ਹੱਥ ਦੇ ਵਿੱਚ ਆ, ਸਟੇਜ ਬੇਕੰਟਰੋਲ ਬਿਲਕੁਲ ਨਹੀਂ ਅਸੀਂ ਹੋਣ ਦੇਣੀ, ਸਾਨੂੰ ਸਟੇਜ ਬੰਦ ਕਰਨੀ ਮਨਜ਼ੂਰ ਆ। ਚੰਗੀ ਤਰ੍ਹਾਂ ਦਿਮਾਗ ਦੇ ਵਿੱਚ ਪਾ ਲਓ, ਅਸੀਂ ਤੁਹਾਡੇ ਨਾਲ ਪਿਆਰ ਨਾਲ ਹਜੇ ਲਿਹਾਜ਼ ਕਰ ਰਹੇ ਹਾਂ, ਪਿਆਰ ਨਾਲ ਪੇਸ਼ ਆ ਰਹੇ ਹਾਂ। ਸੋ ਮੇਰੇ ਵੀਰ, ਪਿੰਡ ਦਾ ਬੰਦਾ ਕੋਈ ਵੀ ਸਾਡੇ ਨੌਜਵਾਨ ਤੁਹਾਨੂੰ ਟਿਕਾਉਂਦੇ, ਤੁਹਾਡੀਆਂ ਮਿੰਨਤਾਂ ਕਰਦੇ ਆ, ਪਰ ਇਹਦਾ ਇਹ ਮਤਲਬ ਨਹੀਂ ਤੁਸੀਂ ਨਾ ਮਜਬੂਰ ਕਰੋ ਜਿਹੜੇ ਆਪਾਂ ਕੋਈ ਸਖਤ ਲਫ਼ਜ਼ ਵਰਤ ਕੇ ਸਾਡੇ ਗੁਆਂਢੀ ਪਿੰਡ ਤੋਂ ਆ ਤੁਸੀਂ, ਆਪਾਂ ਸਾਰੇ ਗੁਆਂਢੀ ਆ, ਸਾਰਾ ਭਾਈਚਾਰਾ ਆਪਣਾ। ਸੋ ਇਸ ਕਰਕੇ ਕੋਈ ਵੀ ਬੰਦਾ ਹੁਣ ਸਟੇਜ ਤੇ ਜਿਹਨੇ ਪੈਸੇ ਦੇਣੇ ਆ, ਸਿੱਟਣੇ ਆ, ਉਹ ਥੱਲਿਓਂ ਫੜਾਵੇ ਪਰਚੀ, ਕੋਈ ਬੰਦਾ ਸਟੇਜ ਤੇ ਨਾ ਆਵੇ ਪਲੀਜ਼। ਤੁਹਾਨੂੰ ਮਿੰਨਤ ਨਾਲ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਆਪਣਾ ਸਾਰਿਆਂ ਦਾ ਮੇਲਾ। ਸੋ ਲਗਾਤਾਰ ਜਿੰਨਾ ਚਿਰ ਤੁਸੀਂ ਸੁਣੋਗੇ ਓਨਾ ਚਿਰ ਤੁਹਾਨੂੰ ਬਾਜ ਸਿੰਘ ਜੀ ਬਾਜ ਬਾਈ ਸੁਣਾਉਣਗੇ।